ਕੀ ਡਿਸੀਜ਼ ਆ ਪਰਵਾਜੀ ਆਪ ਤੁਹਾਡੇ ਨਾਲ ਜਾਂਦੋਂ ਅੰਦਰ ਜਾਂਦੇ ਹੋ ਸਾਨੂੰ ਫੈਮਿਲੀ ਰੋਸੀ ਮਿਲ ਕੇ ਆਇਆ ਉਹਨਾਂ ਦੀ ਸਟੇਟਮੈਂਟ ਵੀ ਜਿਹੜੀ ਆ ਉਹਨਾਂ ਦੀ ਬੱਚਿਆਂ ਦੀ ਵੀ ਲਈ ਹੈ ਤੇ ਉਹਨਾਂ ਦੀ ਜਿਹੜੀ ਮਦਰ ਹੈ ਭੂਆ ਜੀ ਨਾਲ ਉਹਨਾਂ ਦੇ ਹੈਗੇ ਨੇ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ ਅਸੀਂ ਚੋਰੀ ਨਹੀਂ ਕੀਤੀ ਔਰ ਇਹਨਾਂ ਨੂੰ ਇਲਜ਼ਾਮ ਸਿਰਫ ਲਗਾਇਆ ਗਿਆ ਹੈ ਔਰ ਇਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਹੈ ਜੀ ਔਰ ਉਹਨਾਂ ਨੂੰ ਉੱਥੇ ਗੋਦਾਮ 'ਚ ਬੰਦ ਕਰ ਦਿੱਤਾ ਫੈਕਟਰੀ ਦੀ ਤਰਫ ਤੋਂ ਕੋਈ ਬੰਦੇ ਆਏ ਨੇ ਘਰੇ ਤਾਲਾ ਤੋੜਿਆ ਉਹਨਾਂ ਨੇ ਘਰੇ ਆ ਕੇ ਕੁਝ ਕੱਪੜੇ ਚੱਕ ਕੇ ਲੈ ਕੇ ਗਏ ਨੇ ਇਹ ਕਹਿਣ ਦੇ ਲਈ ਕਿ ਇਹ ਸਾਡੇ ਫੈਕਟਰੀ ਦੇ ਕੱਪੜੇ ਨਹੀਂ ਲੇਕਿਨ ਬੱਚਿਆਂ ਨੇ ਕਿਹਾ ਕਿ ਜਿੱਥੋਂ ਅਸੀਂ ਇਹ ਕੱਪੜੇ ਖਰੀਦੇ ਨੇ ਅਸੀਂ ਉੱਥੇ ਦੁਕਾਨ ਦੇ ਲਿਜਾ ਕੇ ਇਹਨਾਂ ਨੂੰ ਪ੍ਰੂਫ ਕਰਨ ਨੂੰ ਤਿਆਰ ਹਾਂ ਕਿ ਅਸੀਂ ਕੱਪੜੇ ਖਰੀਦੇ ਨੇ ਔਰ ਹੁਣ ਇਹ ਕਿ ਉਹਨਾਂ ਦੇ ਮੋਬਾਈਲ ਖੋਲੇ ਇਹਨਾਂ ਦੇ ਕੋਈ ਘੜੀ ਸੀ ਬੱਚੇ ਦੀ ਉਹ ਵੀ ਖੋਲੀ ਇਹਨਾਂ ਨੇ ਔਰ ਤਿੰਨ ਬੰਦਿਆਂ ਦੇ ਅਰੈਸਟ ਜ਼ਰੂਰ ਹੋਈਆ ਔਰ ਪੁਲਿਸ ਨੇ ਕਿਹਾ ਕਿ ਅਸੀਂ ਜਿਹੜਾ ਮਾਲਕ ਹੈਗਾ ਆ ਅਸੀਂ ਉਹਨੂੰ ਲੱਭ ਰਹੇ ਹਾਂ ਹੁਸ਼ਿਆਰਪੁਰ ਵੀ ਰਾਖਾ ਉਹ ਚਲਾ ਗਿਆ ਜਿੱਥੇ ਪੁਲਿਸ ਲੱਭ ਲੈਗੀ 체ਤੀ ਟੀਮ ਉੱਥੇ ਵੀ ਬੈਠੀ ਹੋਈ ਹੈਗੀ ਆ ਗੱਲ ਇਹ ਹੈਗੀ ਆ ਕਿ ਇਸ ਟਾਈਮ ਦੇ ਅੰਦਰ ਜੋ ਇਹਨਾਂ ਨੇ ਕਾਰਵਾਈ ਮੂੰਹ ਕਾਲਾ ਕਰਕੇ ਇਹਨਾਂ ਨੂੰ ਕਮਾਇਆ ਇਹ ਵਾਇਲੇਸ਼ਨ ਹੈਗਾ ਜਾਂ ਬਿਲਕੁਲ ਕੰਪਲੀਟਲੀ ਲਾ ਦਾ ਉਹਦੇ ਲਈ ਸਜ਼ਾ ਨੂੰ ਬਹੁਤ ਮਿਲੇਗੀ ਮਿਲੇਗੀ ਔਰ ਜਿਹੜੀ ਨਾਬਾਲਗ ਜਿਹੜੀ ਲੜਕੀ ਹੈਗੀ ਉਹ ਤੁਹਾਨੂੰ ਸਾਡੇ ਚੇਅਰਮੈਨ ਹੈਗੇ ਨੇ ਚਾਈਲਡ ਕਮਿਸ਼ਨ ਵਾਲੇ ਦੱਸਣਗੇ ਉਹ ਉਹ ਜਿਹੜੀ EMPLOYE ਕਰ ਹੀ ਨਹੀਂ ਸਕਦੇ ਉਹਨਾਂ ਨੂੰ ਉੱਥੇ ਉਹਦੇ ਦੀ ਵੀ ਕਾਰਵਾਈ ਹੋਏਗੀ ਔਰ ਜਿਹੜੀ ਕਿ ਤੁਸੀਂ ਕਿਸੇ ਦੇ ਘਰ ਤਾਲਾ ਤੋੜ ਕੇ ਇਦਾਂ ਨਹੀਂ ਜਾ ਸਕਦੇ ਅੰਦਰ ਟ੍ਰੈਸਪਾਸਿੰਗ ਹੈ ਔਰ ਉਹਨੇ ਸੀਸੀਪੀ ਸਾਹਿਬ ਦੇ ਆਫਿਸ ਜਾ ਰਹੇ ਆ ਉੱਥੇ ਗੱਲਬਾਤ ਕਰਾਂਗੇ ਪ੍ਰੋਗਰੈਸ ਲਵਾਂਗੇ ਔਰ ਪੂਰਾ ਇਨਸਾਫ ਲੈਣ ਦੀ ਦਵਾਇਆ ਜਾਏ ਦੇਖੋ ਇਹ ਗੱਲ ਹੈਗੀ ਹੈ ਕਿ ਸਾਡੀ ਆਪਣੀ ਜਿਹੜੀ ਹੈ ਨਾ ਸਮਾਜ ਦੇ ਵਿੱਚ ਇੰਨੀ ਜ਼ਿਆਦਾ ਇਨਸੈਂਸਿਟੀ ਆ ਗਈ ਹੈ ਕਿ ਐਸੀ ਬਜਾਏ ਉਸਨੂੰ ਪੁਲਿਸ ਨੂੰ ਬੁਲਾਉਣ ਦੀ ਯਾ ਉਸ ਜਿਹੜਾ ਬੰਦਾ ਇਹਨਾਂ ਨੂੰ ਕੁੱਟ ਰਿਹਾ ਆ ਉਹਨੂੰ ਕਹਿਣ ਦੀ ਵੀ ਨਹੀਂ ਕਰਨਾ ਚਾਹੀਦਾ ਤੁਸੀਂ ਹੱਸ ਰਹੇ ਹੋ ਭੱਜ ਰਹੇ ਹੋ ਵੀਡੀਓ ਬਣਾ ਰਹੇ ਹੋ ਹਰ ਇੱਕ ਦੇ ਘਰ ਆਪਣੇ ਮਾਂ ਬਾਪ ਨੇ ਪੈਣਾ ਨੇ ਸਭ ਕੁਝ ਐਦਾਂ ਕਰ ਕਿਸੇ ਦੇ ਨਾਲ ਹੋ ਜੇ ਤੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਜਿਹੜਾ ਸਮਾਜ ਦੇ ਅੰਦਰ ਸਾਡਾ ਮੋਰਲਸ ਥਰ ਇਹਨਾਂ ਜਿਆਦਾ ਗਿਰਦਾ ਜਾ ਰਿਹਾ ਨਾ ਉਹ ਬਹੁਤ ਹੀ ਸ਼ਰਮਨਾਕ ਚੀਜ਼ ਹੈ। ਫੈਕਟਰੀਆਂ ਜਿਹੜਾ ਇਹ ਸਾਰਾ ਫੈਕਟਰੀਆਂ ਦਾ ਇਲਾਕਾ ਹੈ। ਇਹਨਾਂ ਦੇ ਵਿੱਚ ਨਾਬਾਲਗ ਕੁੜੀਆਂ ਬੱਚੇ ਕੰਮ ਕਰਦੇ ਕਿ ਇਹਨੂੰ ਲੈ ਕੇ ਕਿਵੇਂ ਇਹ ਅਸੀਂ ਪੂਰੀ ਇਹਦੇ ਉੱਤੇ ਆਪਣੀ ਕਾਰਵਾਈ ਕਰਾਂਗੇ ਪਤਾ ਕਰਦੇ ਹਾਂ ਕਿ ਇਹਨਾਂ ਦਾ ਡਾਟਾ ਹੈ ਨਾਰਮਲੀ ਡੀਸੀ ਸਾਹਿਬ ਕਰ ਰਹੇ ਨੇ ਦੀ ਆਫਿਸ ਹਮੇਸ਼ਾ ਹੁੰਦਾ ਹੈ ਸਭ ਚੀਜ਼ ਪਰ ਫਿਰ ਵੀ ਅਸੀਂ ਆਪਣੀ ਤਰਫ ਤੋਂ ਪੂਰਾ ਕਰਾਂਗੇ ਕਿ ਕਿੰਨੇ ਬੱਚੇ ਇਹਨਾਂ ਨੇ ਫੈਕਟਰੀਆਂ ਦੇ ਅੰਦਰ ਇਸ ਤਰੀਕੇ ਦੇ ਨਾਲ ਕੰਮ ਕਰਦੇ ਮੈਂ ਮੇਰੇ ਵਿੱਚ ਇੱਕ ਇਹ ਵੀ ਕਿਹਾ ਹੈ ਜਿਹੜੇ ਬੱਚੇ ਸੀਗੇ ਹਾਂਜੀ ਵੀ ਵੈਰੀਫਿਕੇਸ਼ਨ ਵਗੈਰਾ ਹੁੰਦੀ ਜਰੂਰ ਇਹ ਰੱਖਦੇ ਨੇ ਬੱਚੇ ਬਿਲਕੁਲ ਰੱਖਣੀ ਚਾਹੀਦੀ ਹੈ ਰੱਖਣੀ ਚਾਹੀਦੀ ਜਿਹੜੇ ਹੁਣ ਇਹਨੇ ਕਹ ਰਹੇ ਨੇ ਕਿ ਜਿਹੜਾ ਇਹਨਾਂ ਦਾ ਜੌਬ ਕਾਰਡ ਸੀ ਉਹ ਫੈਕਟਰੀ ਵਾਲਿਆਂ ਨੇ ਖੋ ਕੇ ਰੱਖ ਲਿਆ ਇਹਨਾਂ ਦੇ ਕੋਲ ਮੇਰੇ ਬਣਾਈਆ ਵਰਲ ਕੀਤੀ ਆ ਸੋਸ ਤੇ ਵੀ ਕਾਰ ਵੀ ਉਹਨਾਂ ਤੇ ਵੀ ਕਾਰ ਵੀ ਕਿਉਂਕਿ ਉਹਨਾਂ ਨੂੰ ਅੱਜ ਕੋਈ ਕੀਤਾ ਜਾਊਗਾ ਦੇਖੋ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਉਹ ਤੇ ਕੀ ਕਾਰਵਾਈ ਕਰਸੇ ਜਿਨ੍ਹਾਂ ਦੇ ਆਪਣੇ ਮੋਰਲ ਸਟਾਰੀ ਇੰਨਾ ਘिरा ਲਿਓ ਤੇ ਕੀ ਕਾਰਵਾਈ ਕਰੋਗੇ ਇਹ ਤਾਂ ਤੁਹਾਡੇ ਆਪਣੇ ਕੈਰੇਕਟਰ ਸਟਰੋਂਗ ਹੋਣਾ ਚਾਹੀਦਾ ਇਸੀ ਦੇ ਲਾਇਸੈਂਸ ਫੈਕਟਰੀ ਦਾ ਲਾਇਸੈਂਸ ਫੈਕਟਰੀ ਚੱਲੇਗੀ ਦੇਖੋ ਮੈਨੂੰ ਸੀਪੀ ਸਾਹਿਬ ਦੇ ਸਾਨੂੰ ਉੱਥੇ ਜਾਣ ਦੋ ਆਫਿਸ ਦੇ ਵਿੱਚ ਉਹਨਾਂ ਨਾਲ ਗੱਲ ਕਰਾਂਗੇ ਉਸ ਤੋਂ ਬਾਅਦ ਹੁੰਦਾ ਸੀ ਬਿਲਕੁਲ ਉਹ ਵੀ ਕਰ ਦਿੱਸੀ ਬੱਚੇ ਸੀਗੇ ਬੱਚਿਆਂ ਨੇ ਕਿਹਾ ਕਿ ਉਹ ਕੈਮਰਾ ਕੇ ਸਾਨੂੰ ਉੱਥੇ ਦੇ ਜਿਹੜੇ ਵਰਕਰ ਸੀ ਕੰਮ ਕਰਨ ਵਾਲੇ ਤੇ ਜਿਹੜੇ ਮਾਲਕ ਸੀ ਉਹਨਾਂ ਨੇ ਸਾਨੂੰ ਕੁੱਟਿਆ ਵੀ ਬੱਲੇ ਵੀ ਮਾਰੇ ਬਿਲਕੁਲ ਕੁੱਟਿਆ ਮਾਰਿਆ ਇੱਕ ਲੜਕਾ ਵੀ ਹੈ ਉਹਨਾਂ ਨੇ ਦੱਸਿਆ ਉਹ ਵੀ 2 ਮਹੀਨੇ ਤੋਂ ਪਹਿਲਾਂ ਕੰਮ ਕਰਨ ਲੱਗਿਆ ਉਹਨੇ ਦਿਖਾਈ ਵੀ ਨਹੀਂ ਆਪਣੇ ਜ਼ਖਮ ਕਿ ਉਹ ਮਾਲਕ ਨੇ ਡੰਡਿਆਂ ਦੇ ਨਾਲ ਇਹਨਾਂ ਨੂੰ ਕੁੱਟਿਆ ਆ ਕਿ ਕਿਤੇ ਨਾ ਕਿਤੇ ਇਹਦੀ ਹਵਾਨੀयत ਇੰਨੀ ਕੀਤੀ ਗਈ ਹੈ ਜੇ ਉਹ ਕਹਿ ਰਹੇ ਸੀ ਚੋਰੀ ਕੀਤੀ ਹੈ ਸਾਡੇ ਕੋਲ ਸੀਸੀਟੀਵੀ ਹੈ ਕੋਈ ਸੀਸੀਟੀਵੀ ਤੁਹਾਡੀ ਦੇਖਦੇ ਕੀ ਸਬੂਤ ਪੇਸ਼ ਕਰਦੇ ਰਹੋ ਦੇਖਦੇ ਕੀ ਸਬੂਤ ਪੇਸ਼ ਕਰਦੇ ਨਹੀਂ ਦੇਖੋ ਜੋ ਸਾਨੂੰ ਜੋ ਉਹਨਾਂ ਨੇ ਦੱਸਿਆ ਸਿਰਫ ਇਹ ਗੱਲ ਦੱਸੀ ਹੈ ਇਸ ਟਾਈਮ ਦੇ ਉੱਤੇ ਕਿ ਅਸੀਂ ਚੋਰੀ ਨਹੀਂ ਕੀਤੀ ਹੈ ਪਰ ਉਹਨਾਂ ਨੇ ਕਿਉਂਕਿ ਸਾਡੀਆਂ ਸੈਲਰੀਜ਼ ਜਿਹੜੀਆਂ ਰਹਿੰਦੀਆਂ ਨੇ ਹਲੇ 2 ਮਹੀਨੇ ਦੀਆਂ ਸ਼ਾਇਦ ਉਹਨੂੰ ਨਾ ਦੇਣ ਦੀ ਕਰਕੇ ਉਹਨਾਂ ਨੇ ਇਹ ਕੰਮ ਕੀਤਾ ਧੱਕੇ ਨਾਲ ਤੁਹਾਨੂੰ ਲਿਖਵਾਇਆ ਵੀ ਗਿਆ ਹੈ ਹੈਪੀ ਡੇ ਵੀ ਲੈ ਲਿਖਤਾ ਗਿਆ ਨਹੀਂ ਉੱਥੇ ਲਵਾਇਆ ਗਿਆ ਵੀਡੀਓ ਤੱਕ ਬਣਾਈ ਕੋਈ ਗੱਲ ਨਹੀਂ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜ ਹੋਣੇ ਜਿਹੜੇ ਵਿਕਟਰ ਨੇ ਆਪਣੀ ਸਟੇਟਮੈਂਟ ਹੀ ਦੇ ਦਿੱਤੀ ਹੈ ਉਹੀ ਹੁਣ ਕਾਰਵਾਈ ਪੂਰੀ ਹੋਏਗੀ ਕਮਿਸ਼ਨ ਦੀ ਤਰਫ ਤੋਂ ਹੀ ਹੋ ਰਿਹਾ ਜੋ ਕੁਝ ਹੋ ਰਿਹਾ ਹੁਣ ਸਟੈਪ ਫਰਦਰ ਕੀ ਐਕਸ਼ਨ ਲਿਜਾਇਗਾ ਇਹ ਦੋ ਰਿਪੋਰਟ ਮੰਗੀ ਜਾਏਗੀ ਉਸ ਤੋਂ ਬਾਅਦ ਜਿਹੜੀ ਇਹ ਫੈਕਟਰੀ ਦੋਸੀ ਇਹੀ ਕੋਸ਼ਿਸ਼ ਤੇ ਇਹੀ ਹੈ ਕਿ ਉਦੋਂ ਤੱਕ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜਦ ਤੱਕ ਇਹ ਕੇਸ ਸੋਲਵ ਨਹੀਂ ਹੋ ਜਾਂਦਾ ਕੋਈ ਡਰਾਮਕਾਤਾ ਨਹੀਂ ਰਹੀ ਹੁਣ ਕੀ ਨਹੀਂ ਨਹੀਂ ਐਸਾ ਕੁਝ ਨਹੀਂ ਐਸਾ ਦੇਖੋ ਜੇ ਚਾਈਲਡ ਕਮਿਸ਼ਨ ਹੈ ਉਹਦੀ ਬੱਚਿਆਂ ਦੇ ਰਾਈਟਸ ਦੀ ਰੱਖਿਆ ਕਰਨਾ ਚਾਹੀਦਾ ਕਮਿਸ਼ਨ ਦਾ ਕੰਮ ਹੈ ਜਿਹੜਾ ਬੱਚਾ ਜੁਵਨਾਈਲ ਹੈ ਉਸ ਬੱਚੇ ਦੀ ਇਹ ਹੈ ਕਿ ਉਹਨੂੰ ਇੱਕ ਤਾਂ ਬੱਚੇ ਐਮਪਲਾਈ ਨਹੀਂ ਕਰ ਸਕਦੇ ਇੱਕ HZS ਇੰਡਸਟਰੀਜ਼ ਉਹਦੀ ਇੱਕ SOP ਬਣੀ ਹੋਈ ਹੈ ਜਿਹੜੀ ਕਿ ਲੇਬਰ ਡਿਪਾਰਟਮੈਂਟ ਕੋਲ ਹੁੰਦੀ ਹੈ ਇਹ ਅਨਫੋਰਚੂਨੇਟ ਹੈ ਕਿ ਬੱਚੇ ਦੇ ਪੜਨ ਦੀ ਏਜ ਸੀਗੀ ਉਹਨੂੰ ਕੰਮ ਤੇ ਲਾ ਦਿੱਤਾ ਗਿਆ ਕਿਸੇ ਮਜਬੂਰੀ ਨਾਲ ਕਰਤੇ ਕਿਸੇ ਨੇ ਬੱਚੇ ਘਰਦਿਆਂ ਲਾ ਦਿੱਤਾ ਹੋਏਗਾ ਲੇਕਿਨ ਸਾਡੀ ਸੋਸਾਇਟੀ ਦੀ ਰਿਸਪੋਨਸੀਬਿਲਟੀ ਬਣਦੀ ਹੈ ਕਿ ਅਸੀਂ ਕਿਉਂ ਉਹਨੂੰ ਐਮਪਲਾਈ ਕਰੀਏ ਉਹਨੂੰ ਪੜਨ ਲਿਖਣ ਦੀ ਏਜ ਹੈ ਉਹਨੂੰ ਉੱਥੇ ਪੜਨ ਦੀ ਹੈ ਬਾਕੀ ਜਿਹੜੀ ਇਹ ਘਟਨਾ ਹੈ ਇਹ ਬੜੀ ਅਨਫੋਰਚੂਨੇਟ ਹੈ ਬੈਡ ਹੈ ਬੜਾ ਰੋਂਗ ਪ੍ਰੈਜ਼ੀਡੈਂਟ ਸੈੱਟ ਕੀਤੇ ਹਨ ਨੇ ਕਿ ਵੀ ਚੋਰੀ ਕਰਨੀ ਹੈ ਤਾਂ ਆਪ ਕਿਸੇ ਨੇ ਕਰਤੀ ਤਾਂ ਆਪਣੇ ਆਪ ਹੀ ਉਹਦੀ ਤੁਸੀਂ ਤੁਸੀਂ ਸਜ਼ਾ ਦੇ ਦਿਓ ਤਾਲਾਬਾਨ ਤਾਲਿਬਾਨੀ ਇੱਕ ਹੁਕਮ ਚਲਾ ਦਿਓ ਉਹ ਦੈਟ ਇਜ਼ ਨੋਟ ਐਕਸੈਪਟੇਬਲ ਇੰਡੀਅਨ ਕਨਸਟੀਟਿਊਸ਼ਨ ਇਜ਼ ਪ੍ਰਾਈਮ ਐਂਡ ਕਨਸਟੀਟਿਊਸ਼ਨ ਦੀ ਚੱਲੇਗੀ ਔਰ ਵੀ ਵੀਲ ਇਨਸ਼ੋਰ ਥੈਟ ਦ ਕਲਪਰੇਟਸ ਆਰ ਉਹਨਾਂ ਦਾ ਕੇਸ ਪੂਰਾ ਐਕਸ਼ਨ ਹੋਵੇ ਔਰ ਦੇ ਆਰ ਅਰੈਸਟਡ ਐਂਡ ਦੇ ਆਰ ਪੁਟ ਬਿਹਾਈਂਡ ਦ ਬਾਰ। ਲੜਕੀਆਂ ਦੀ ਮਦਦ ਵੀ ਕੀਤੀ ਜਾਏਗੀ ਕਿਸੇ ਤਰ੍ਹਾਂ ਦੀ ਆਰਥਿਕ ਤੌਰ ਤੇ ਰੀਹੈਬ ਰੀਹੈਬਿਲੀਟੇਸ਼ਨ ਹੁੰਦੀ ਹੈ ਬੱਚਿਆਂ ਦੀ ਤਾਂ ਜ਼ਰੂਰ ਹੁੰਦੀ ਹੈ ਲੜਕੀਆਂ ਦੀ ਤਾਂ ਤੁਹਾਨੂੰ ਔਮਨ ਕਮਿਸ਼ਨ ਹੀ ਦੱਸੇਗਾ। ਬੱਚਿਆਂ ਦੀ ਹੁੰਦੀ ਹੈ ਉਹਨੂੰ ਸਾਈਕੋਲੋਜੀਕਲ ਉਹਨਾਂ ਦੀ ਜਿਹੜੀ ਹੈ ਉਹ ਕੀਤੀ ਜਾਏਗੀ ਕੰਸਲਟੈਂਸੀ ਦਿੱਤੀ ਜਾਏਗੀ ਉਹਨਾਂ ਨੂੰ ਜੇ ਉਹਨੂੰ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਦੀ ਵੀ ਲੋੜ ਹੈ। ਜੇ ਉਹ ਫਾਈਨੈਂਸ਼ੀਅਲੀ ਵੀਕ ਨੇ ਤੇ ਉਹਨਾਂ ਦੀ ਪੈਨਸ਼ਨ ਤੱਕ ਵੀ ਲੱਗ ਸਕਦੀ ਹੈ ਇਦਾਂ ਦੀ ਗੱਲ ਨਹੀਂ ਹੈ ਲੇਕਿਨ ਬਟ ਐਟ ਦੀ ਅਬਦੁੱਲਦੀ ਅਪ ਟਿਲ ਦੀ ਏਜ ਆਫ 18 ਓਨਲੀ ਸਰ ਤੁਹਾਡਾ ਕੋਈ ਡਾਟਾ ਇਸ ਤਰ੍ਹਾਂ ਦਾ ਆਇਆ ਜਿਹੜੇ ਬੱਚਿਆਂ ਨੂੰ ਫੈਕਟਰੀ ਵਿੱਚ ਕੰਮ ਕਰਾਇਆ ਜਾਂਦਾ ਕਿੰਨਾ ਕਰਾ ਲਿਆ ਦੇਖੋ ਆ ਜਿਹੜਾ ਮਹੀਨਾ ਹੈ ਆ ਜਿਹੜਾ ਕੁਆਟਰ ਹੈ 1 10.1 10 ਜਨਵਰੀ ਤੋਂ ਲੈ ਕੇ ਤੇ 31 ਦਸੰਬਰ ਤੱਕ ਇਹ ਵੈਸੀ ਹੀ ਨੈਸ਼ਨਲ ਇੱਕ ਪਖਵਾੜਾ ਬਣਾਇਆ ਜਾ ਰਿਹਾ ਹੈ ਜਿਹਦੇ ਚ ਅਸੀਂ ਬੱਚਿਆਂ ਨੂੰ ਰੈਸਕਿਊ ਕਰਨਾ ਹੈ ਔਰ ਰੀਹੈਬਿਲਿਟੇਟ ਕਰਨਾ ਹੈ ਰੈਸਕਿਊ ਐਂਡ ਰੀਹੈਬਿਟੇਸ਼ਨ ਦਾ ਜਿਹੜਾ ਚਾਈਲਡ ਲੇਬਰ ਦਾ ਬੱਚੇ ਦੋਜ਼ ਹੂ ਆਰ ਇਨ ਟ੍ਰਬਲ ਜਿਹ ਚਾਈਲਡ ਲੇਬਰ ਕਰ ਰਹੇ ਨੇ ਇਹ ਇੰਡੀਆ ਭਰ ਵਿੱਚ ਪੈਨ ਇੰਡੀਆ ਜਿਹੜਾ ਹੈਗਾ ਇਹ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਦੇਖੋ ਮੀਡੀਆ ਦੇ ਵੀ ਲੋੜ ਹੈ ਕਿ ਸਾਨੂੰ ਤੁਸੀਂ ਦੱਸੋ ਇੱਥੇ ਆਫੀਸਰ ਨੇ ਲੇਬਰ ਆਫੀਸਰਸ ਨੇ ਉਹਨਾਂ ਨੂੰ ਤੁਸੀਂ ਕੰਪਲੇਂਟ ਕਰੋ ਕਿ ਤੁਹਾਡੇ ਮਾਧਿਅਮ ਤੋਂ ਮਿਲਣਾ ਬਿਕੋਜ਼ ਸਰਕਾਰ ਜਾਂ ਇੰਸਟੀਚੂਨਸ ਜਾਂ ਕਮਿਸ਼ਨਸ ਇਕੱਲੇ ਕੁਝ ਨਹੀਂ ਕਰ ਸਕਦੇ ਉਹ ਉਦੋਂ ਹੀ ਤੱਕ ਕੁਝ ਕਰ ਸਕਦੇ ਜਦ ਤੱਕ ਆਮ ਆਵਾਮ ਜਨਤਾ ਨਾਲ